ਡਲਹੌਜ਼ੀ ਰੋਡ ਵਿਖੇ KP imaging centre ਦਾ ਸ਼ੁਭਾਰੰਭ ਡਾਕਟਰ ਹਰਜੋਤ ਸਿੰਘ ਦੀ ਅਗਵਾਈ ਹੇਠ ਕੀਤਾ ਗਿਆ। ਇਸ ਸੈਂਟਰ ਦਾ ਸ਼ੁਭਾਰੰਭ ਕਰਨ ਲਈ ਜਲੰਧਰ ਡਿਵੀਜ਼ਨ ਦੇ ਕਮਿਸ਼ਨਰ ਪ੍ਰਦੀਪ ਕੁਮਾਰ ਸੱਭਰਵਾਲ, ਪਠਾਨਕੋਟ ਦੇ ਡਿਪਟੀ ਕਮਿਸ਼ਨਰ ਅਦਿੱਤਿਆ ਉੱਪਲ ਅਤੇ ਪਠਾਨਕੋਟ ਐਸਡੀਐਮ ਅਰਸ਼ਦੀਪ ਸਿੰਘ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਨਿੱਘਾ ਸਵਾਗਤ ਡਾਕਟਰ ਹਰਜੋਤ ਸਿੰਘ ਤੇ ਉਹਨਾਂ ਦੇ ਪਰਿਵਾਰ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਮੁੱਖ ਮਹਿਮਾਨਾਂ ਵੱਲੋਂ ਇਮੇਜਿੰਗ ਸੈਂਟਰ ਦਾ ਰਿਬਨ ਕੱਟ ਕੇ ਇਹਨੂੰ ਲੋਕਾਂ ਦੇ ਸਪੁਰਦ ਕੀਤਾ ਗਿਆ ਤੇ ਆਪਣੇ ਸ਼ਬਦ ਰੱਖਦਿਆਂ ਹੋਇਆਂ ਉਹਨਾਂ ਨੇ ਕਿਹਾ ਕਿ ਆਧੁਨਿਕ ਤਕਨੀਕ ਨਾਲ ਲੈਸ ਇਸ ਸੈਂਟਰ ਦਾ ਲਾਭ ਪਠਾਨਕੋਟ ਹੀ ਨਹੀਂ, ਹਿਮਾਚਲ ਪ੍ਰਦੇਸ਼, J&K ਦੇ ਮਰੀਜ਼ਾਂ ਨੂੰ ਵੀ ਮਿਲੇਗਾ। ਉਹਨਾਂ ਨੇ ਕਿਹਾ ਕਿ ਆਧੁਨਿਕ ਤਕਨੀਕ ਦਾ ਉਪਲਬਧ ਹੋਣਾ ਹੀ ਮਰੀਜ਼ਾਂ ਦੇ ਚੰਗੀ ਸਿਹਤ ਦੀ ਨਿਸ਼ਾਨੀ ਹੈ। ਇਸ ਮੌਕੇ ਤੇ ਡਾਕਟਰ ਹਰਜੋਤ ਸਿੰਘ ਨੇ ਵੀ ਕਿਹਾ ਕਿ ਉਹਨਾਂ ਦੇ ਇਸ ਇਮੇਜਿੰਗ ਸੈਂਟਰ ਦੇ ਵਿੱਚ 3 ਟੈਸਲਾ ਮਸ਼ੀਨ, ਜਿਹੜੀ ਕਿ ਬੜੀ ਹੀ ਐਡਵਾਂਸ ਤਕਨੀਕ ਦੇ ਨਾਲ ਯੁਕਤ ਹੈ, ਉਹ ਇੱਥੇ ਲਗਾਈ ਗਈ ਹੈ, ਜਿਹੜੀ ਕਿ ਹਲੇ ਪਠਾਨਕੋਟ ਦੇ ਆਲੇ ਦੁਆਲੇ ਦੇ ਜ਼ਿਲ੍ਹਿਆਂ ਵਿੱਚ ਵੀ ਨਹੀਂ ਹੈ। ਉਹਨਾਂ ਨੇ ਕਿਹਾ ਕਿ ਇਸ ਦੇ ਨਾਲ ਰਿਪੋਰਟ ਵੀ ਵਧੀਆ ਆਵੇਗੀ ਤੇ ਨਾਲ ਉਹਨਾਂ ਨੇ ਕਿਹਾ ਕਿ ਇਸ ਸੈਂਟਰ ਦੇ ਵਿੱਚ ਜ਼ਰੂਰਤਮੰਦਾਂ ਦਾ ਵੀ ਪੂਰਾ ਧਿਆਨ ਰੱਖਿਆ ਜਾਵੇਗਾ।
ਹਾਂ, ਦੇਖੋ, ਅੱਜ ਮੈਂ KP ਜਿਹੜਾ ਇਮੇਜਿੰਗ ਸੈਂਟਰ ਤੇ ਪਹੁੰਚਿਆ, ਉਹਦਾ ਅੱਜ ਅਸੀਂ ਇਨੋਗਰੇਟ ਕੀਤਾ। ਇਸ ਦੇ ਨਾਲ ਲੋਕਾਂ ਨੂੰ ਬਹੁਤ ਜ਼ਿਆਦਾ ਯਾਨੀ ਕਿ ਸਹੂਲਤ ਮਿਲਣ ਵਾਲੀ ਹੈ। ਖਾਲੀ ਇੱਥੇ ਹੀ ਨਹੀਂ, ਪਠਾਨਕੋਟ ਹੀ ਨਹੀਂ, ਇੱਥੇ ਤੁਹਾਡੇ ਜੰਮੂ, ਹਿਮਾਚਲ, ਉੱਧਰੋਂ ਵੀ ਜਿਹੜੇ ਲੋਕ ਆਉਂਗੇ, ਉਹਦਾ ਕਾਫੀ ਬੈਨੀਫਿਟ ਲੈ ਸਕਦੇ। ਅਦਰਵਾਈਜ਼ ਲੋਕਾਂ ਨੂੰ ਇਹ ਫੈਸਿਲਿਟੀ ਲੈਣ ਲਈ ਕਿਤੇ ਜਲੰਧਰ ਜਾਣਾ ਪੈਂਦਾ ਜਾਂ ਅੰਮ੍ਰਿਤਸਰ ਜਾਣਾ ਪੈਂਦਾ ਸੀ। ਉਹਦੇ ਨਾਲ ਇਹ ਬਹੁਤ ਵੱਡੀ ਫੈਸਿਲਿਟੀ ਹੈ ਲੋਕਾਂ ਨੂੰ, ਪਬਲਿਕ ਦੇ ਲਈ, ਜਿਹੜੀ ਇਹ ਦਿੱਤੀ ਗਈ ਹੈ ਡਾਕਟਰ ਹਰਜੋਤ ਜੀ ਵੱਲੋਂ।
ਸਰ, ਤੁਹਾਡੇ ਉੱਥੋਂ ਇਹਦਾ ਅੱਜ ਸ਼ੁਰੂਆਤ ਕੀਤੀ?
ਮੇਰਾ ਅੱਜ ਆਉਣ ਦਾ ਜਿਹੜਾ ਇੱਥੇ ਮੇਨ ਪਰਪਸ ਸੀਗਾ, ਉਹ ਅਸੀਂ ਅੱਜ ਇੱਥੇ ਇੰਸਪੈਕਸ਼ਨ ਕਰਨ ਆਏ ਸੀ, ਕੋਈ ਡਿਵੈਲਪਮੈਂਟ ਵਰਕ ਦੀਆਂ ਸੀਗੀਆਂ, ਉਹ ਐਕਟੀਵਿਟੀਜ਼ ਦੇ ਬਾਰੇ ਡਿਸਕਸ਼ਨ ਕਰਨਾ ਸੀ ਤਾਂ ਕਿ ਇਸ ਜ਼ਿਲ੍ਹੇ ਦੇ ਨੂੰ ਹੋਰ ਵੀ ਕਿਸ ਤਰ੍ਹਾਂ ਵਧੀਆ ਢੰਗ ਨੇ ਜਿਹੜੀ ਡਿਵੈਲਪਮੈਂਟ ਹੋਰ ਕੀਤੀ ਜਾ ਸਕੇ, ਉਹ ਸਾਰੀਆਂ ਅਸੀਂ ਐਕਟੀਵਿਟੀਜ਼ ਦੇ ਵਿੱਚ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਡਿਪਟੀ ਕਮਿਸ਼ਨਰ ਅਦਿੱਤਿਆ ਉੱਪਲ ਜੀ ਦੀ ਅਗਵਾਈ ਹੇਠ ਬਹੁਤ ਅੱਛਾ ਕੰਮ ਕਰ ਰਹੀ ਹੈ। ਬਹੁਤ ਸਾਰੇ ਇਹਨਾਂ ਵੱਲੋਂ ਜਿਹੜੇ ਫਲਾਈ ਮਾਸਟ ਲਵਾਏ ਜਾ ਰਹੇ ਹੈ, ਹੋਰ ਜਿਹੜੀਆਂ ਇਹ ਡਿਵੈਲਪਮੈਂਟ ਦੀਆਂ ਐਕਟੀਵਿਟੀਜ਼ ਦੀਆਂ ਉਹ ਕੀਤੀਆਂ ਜਾ ਰਹੀਆਂ ਤੇ ਪੰਜਾਬ ਸਰਕਾਰ ਦੇ ਆਦੇਸ਼ ਤੇ ਜਿਹੜੇ ਲੱਗੇ ਪਏ ਹੈ, ਪੂਰੀ ਟੀਮ ਤਤਪਰ ਹੋ ਕੇ ਡਿਵੈਲਪਮੈਂਟ ਦੀਆਂ ਐਕਟੀਵਿਟੀ ਨੂੰ ਅੱਗੇ ਲੈ ਕੇ ਜਾ ਰਹੀ ਹੈ ਤੇ ਬੜੀ ਜਲਦੀ ਜਿਹੜਾ ਪਠਾਨਕੋਟ ਜ਼ਿਲ੍ਹਾ ਹੈ, ਉਹ ਬਹੁਤ ਹੀ ਖੂਬਸੂਰਤ ਹੋਵੇਗਾ।
ਸਰ, ਪਠਾਨਕੋਟ
ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਸ਼ੁਭਕਾਮਨਾਵਾਂ ਆਪਣੀ ਦੇਣਾ ਚਾਹਾਂਗਾ, ਉਹਨਾਂ ਨੂੰ ਕੰਗ੍ਰੈਚੁਲੇਟ ਕਰਨਾ ਚਾਹਾਂਗਾ ਕਿ ਪਠਾਨਕੋਟ ਦੇ ਵਿੱਚ ਜਿਹੜੀ ਹੈਲਥ ਫੈਸਿਲਿਟੀਜ਼ ਨੇ, ਉਹਦੇ ਵਿੱਚ ਇੱਕ ਨਵਾਂ ਕਦਮ ਚੁੱਕਿਆ ਗਿਆ ਹੈ। ਇਹੋ ਜਿਹੀਆਂ ਮਸ਼ੀਨਾਂ ਜਿਨ੍ਹਾਂ ਦੇ ਲਈ ਲੋਕਾਂ ਨੂੰ ਦੂਰ ਦੂਰ ਜਾਣਾ ਪੈਂਦਾ ਸੀ, ਉਹ ਇੱਥੇ available ਹੈ। ਤੇ ਮੈਂ ਕੰਗ੍ਰੈਚੁਲੇਟ ਕਰਨਾ ਚਾਹੁੰਦਾ ਹਾਂ ਇਹਨਾਂ ਨੂੰ ਤੇ my best wishes. Thank you.
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਅਸੀਂ ਇੱਥੇ KP imaging ਤੇ ਹੁਣ ਇੱਕ 3 ਟੈਸਲਾ ਮਸ਼ੀਨ, ਜਿਹੜੀ ਪਠਾਨਕੋਟ ਦਾ ਨਵਾਂ ਉਪਰਾਲਾ ਹੈ, 3 ਟੈਸਲਾ ਮਸ਼ੀਨ ਲੈ ਕੇ ਆਏ ਹਾਂ। ਪਠਾਨਕੋਟ ਜ਼ਿਲ੍ਹੇ, ਇੱਧਰ ਗੁਰਦਾਸਪੁਰ ਜ਼ਿਲ੍ਹੇ, ਨੇੜੇ ਗੇੜੇ ਸਾਰੇ ਏਰੀਏ 'ਚ ਇਹ ਇੱਕ first and only 3 Tesla machine ਹੈ। ਇਹਦੇ ਵਿੱਚ ਅਸੀਂ ਹਰ ਤਰ੍ਹਾਂ ਦੀ MRI ਇੱਥੇ ਬਿਲਕੁਲ ਅੱਛੇ ਤਰੀਕੇ ਨਾਲ ਜ਼ਿਆਦਾ ਡਿਟੇਲ 'ਚ ਕਰ ਪਾ ਰਹੇ ਹਾਂਗੇ। ਕਾਫੀ ਇਹੋ ਜਿਹੀਆਂ ਇਮੇਜਸ ਨੇ ਜਿਹੜੀਆਂ ਛੋਟੀਆਂ ਮਸ਼ੀਨ ਦੀ ਮੈਂ ਗੱਲ ਹੀ ਨਹੀਂ ਕਰਦਾ, ਈਵਨ 1.5 ਟੈਸਲਾ ਜਿਹੜੀ ਇੱਕ ਸ਼ਾਇਦ ਇੱਥੇ ਹੋਰ ਵੀ ਹੈ, ਉਹ ਤੋਂ ਅਸੀਂ ਕਾਫੀ ਜ਼ਿਆਦਾ ਕਲੈਰਿਟੀ 'ਚ, ਜ਼ਿਆਦਾ ਐਡਵਾਂਸ, ਕਿਉਂਕਿ ਆਲਮੋਸਟ ਡਬਲ ਹੈ, 3 ਟੈਸਲਾ ਹੈ। So this is the most advanced machine ਜਿਹੜੀ ਲੈ ਕੇ ਆਏ ਹਾਂ। ਪਲੱਸ ਅਸੀਂ 32 ਸਲਾਈਸ ਮਸ਼ੀਨ ਇੱਥੇ CT ਦੀ ਲਗਾਈ ਹੈ। ਸੋ ਉਹਦੇ 'ਚ ਅਸੀਂ ਸਾਰੀਆਂ angiographies, whole spine, everything is visible here.
MRI CT
CT ਹੈ ਜੀ।
ਸਰ, ਇੱਥੇ ਪਹਿਲੀ ਵਾਰੀ ਕੀਤਾ ਗਿਆ ਜੀ ਜਿਹੜਾ?
ਪਹਿਲਾਂ ਜੀ ਸਾਡੇ ਕੋਲ 1.5 ਟੈਸਲਾ ਸੀ, ਅਸੀਂ ਮਸ਼ੀਨ ਅਪਗ੍ਰੇਡ ਕੀਤੀ ਹੈ ਤੇ 3 ਟੈਸਲਾ ਇੱਕ ਮਸ਼ੀਨ ਲੈ ਕੇ ਆਏ ਹਾਂ ਹੁਣ।
ਕੀ ਪ੍ਰਾਈਸਿਸ ਰਹਿਣਗੇ ਇਹਨਾਂ ਦੇ ਬਾਕੀ ਕੰਪੇਅਰ?
ਪ੍ਰਾਈਸ ਸੇਮ ਰਹਿਣਗੇ ਜੀ, there is no difference in the price. ਜੋ ਮਾਰਕੀਟ 'ਚ 1.5 ਤੋਂ ਜਾਂ ਈਵਨ ਜਾਂ ਛੋਟੀ ਮਸ਼ੀਨਸ 0.3 ਤੇ ਵੀ ਲੈ ਰਹੇ ਨੇ ਚਾਰਜਸ, ਉਹੀ ਸੇਮ ਚਾਰਜਸ ਤੇ 3 ਟੈਸਲਾ ਤੇ ਕਰ ਰਹੇ ਹਾਂ।
ਜੇ ਕੋਈ ਜ਼ਰੂਰਤਮੰਦ ਹੈ ਜਾਂ ਕੋਈ ਮਜਬੂਰ ਹੈ?
ਡੈਫੀਨਿਟਲੀ ਜੀ, definitely, always there for them. ਹਮੇਸ਼ਾ ਉਹਨਾਂ ਵਾਸਤੇ ਅਸੀਂ ਤਤਪਰ ਹਾਂ। ਕੋਈ ਵੀ ਕਿਸੇ ਦੀ ਲੋੜ ਪਏ ਜਾਂ ਕੁਛ ਹੋਏ, ਮਦਦ ਕਰਨ ਅਸੀਂ ਹਮੇਸ਼ਾ ਖੁੱਲ੍ਹੇ ਹਾਂ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.